ਤੇ ਮਾਨ ਸਾਹਿਬ ਦਾ ਪਹਿਲਾ ਸ਼ਬਦ ਸੀ ਕਿ ਯਾਰ ਸਾਰੀ ਦਾਲ ਫਰੋਲਣੀ ਬਹੁਤ ਔਖੀ ਹੈ ਤੇ ਬੁੜੀਆਂ ਕੜਛੀ 'ਚ ਦੋ ਦਾਣੇ ਨੱਪ ਕੇ ਦੱਸ ਦਿੰਦੀਆਂ ਦਾਲ ਰਿੱਝ ਗਈ ਕਿ ਨਹੀਂ ਰਿੱਝ ਗਈ।
ਹਾਂ।
ਤੇ ਤੂੰ ਮੈਨੂੰ ਦੋ ਅੰਤਰੇ ਸੁਣਾ ਦੇ ਤੇ ਮੈਨੂੰ ਪਤਾ ਲੱਗ ਜੂ ਕੁਛ ਆਇਆ ਕਿ ਨਹੀਂ ਆਇਆ।
ਜੀ। ਹੂੰ।
ਫਿਰ ਮੇਰੇ ਕੋਲ 6-7 ਮੈਟਰ ਸੀਗੇ ਤਕਰੀਬਨ, ਮੈਂ ਸਾਰੇ ਉਹਨਾਂ ਨੂੰ ਦਿੱਤੇ, ਉੱਥੇ ਉਹਨਾਂ ਨੇ ਰੱਖ ਲਏ ਤੇ ਕਹਿੰਦੇ ਵੀ ਜ਼ਰੂਰ ਤੇਰੇ ਗੌਰ ਕਰਾਂਗੇ।
ਹੂੰ।
ਪਰ ਬਾਅਦ 'ਚ ਇਸ ਤਰ੍ਹਾਂ ਦਾ ਹੋਇਆ ਵੀ ਮੈਨੂੰ ਮਹਿਸੂਸ ਵੀ ਇੱਕ ਦੋ ਵਾਰੀ ਵੀ ਉਹਦੀ ਤੋੜ ਭੰਨ ਵੀ ਹੋਈ।
ਹੂੰ। ਜੀ।
ਤੇ ਕਹਿੰਦਾ ਮੈਂ ਵੀ 2013 ਤੋਂ ਚੱਲਿਆ ਹੋਇਆ ਤੇ ਤੂੰ ਇੰਨੇ ਚਿਰ ਦਾ ਲਿਖਦਾ।
ਜੀ।
ਫਿਰ ਬਾਈ ਨੇ ਵਾਰ-ਵਾਰ ਮੈਨੂੰ ਗੇਟ ਤੱਕ ਛੱਡਣ ਆਏ ਉੱਥੇ ਫਲੈਟ 'ਚ, ਇਹ ਗੱਲ ਕਹੀ ਵੀ ਇਹ ਮਿਲਣੀ ਅਧੂਰੀ ਹੈ, ਇਹਨੂੰ ਪੂਰੀ ਕਰਕੇ ਨਾ ਕੱਟ ਜੀ।
ਜੀ। ਜੀ।
ਨਾ ਹੁਣ ਪੈਰਾਂ ਵਿੱਚ ਜਰਕਣ ਜੁੱਤੀਆਂ ਬੂਟ ਬਲੈਤੀ ਆ ਗਏ, ਟਾਵਾਂ ਟਾਵਾਂ ਦਿਸੇ ਚਾਦਰਾ ਜੀਨ ਪਜਾਮੇ ਛਾ ਗਏ।
ਹੂੰ। ਵਾਹ।
ਉਹ ਟੁਰਲੇ ਫੁਰਲੇ ਵਾਲੀਆਂ ਪੱਗਾਂ ਨਜ਼ਰ ਕਿਤੇ ਨਹੀਂ ਪੈਂਦੀਆਂ, ਉਹ ਵੀ ਗੁੰਮ ਹੋ ਜਾਣੀਆਂ ਜੋ ਇੱਕਾ ਦੁੱਕਾ ਰਹਿੰਦੀਆਂ।
ਹੂੰ। ਹੂੰ।
ਵਿਰਸੇ ਨਾਲ ਮੁਹੱਬਤ ਵਾਲੇ ਨਹੀਂ ਥਿਆਉਣੇ ਭਾਲੇ, ਓਏ ਰੰਗ ਵਲੈਤੀ ਚੜ੍ਹ ਗਏ ਸਾਨੂੰ ਆਪਣੇ ਰੰਗ ਗਵਾ ਲਏ, ਅਸੀਂ ਤਾਂ ਆਪਣੇ ਰੰਗ ਗਵਾ ਲਏ। ਪਰ ਸਾਡੇ ਬਾਬਾ ਜੀ ਡੇਰੇ 'ਚ ਮੇਰੇ ਯਾਦ ਆ, ਕਹਿੰਦੇ ਬਾਗ ਲਵਾਉਣਾ Kanwar ਨੂੰ ਕਹਿ।
ਹੂੰ। ਹੂੰ। ਹੂੰ।
ਮੈਂ ਦੋ ਵਾਰ ਕਿਹਾ ਤੇ ਬਾਈ ਨੇ ਨਾਲ ਦੀ ਨਾਲ ਪੈਸੇ ਘੱਲਤੇ, ਕਹਿੰਦੇ ਬਾਗ ਲਵਾ ਦੇ।
ਅੱਛਾ, ਬਾਗ ਲਵਾਉਣ ਲਈ।
ਤੇ ਬਾਗ ਲੱਗ ਗਿਆ ਹਾਂ ਬਾਬੇ ਦੇ ਉੱਥੇ। ਉਹ ਫਲਦਾਰ ਬੂਝੇ, ਉਹ ਸੰਤ ਦੀ ਇੱਛਾ ਸੀ ਵੀ ਇੱਥੇ ਚੱਲਣ ਤੇ ਨਾਲ ਸਕੂਲ ਹੈ ਤੇ ਮੈਂ ਨਿੱਕੇ ਨਿੱਕੇ ਬੱਚਿਆਂ ਨੂੰ ਫਲ ਵਰਤਾ ਦਿਆ ਕਰੂੰਗਾ ਵੀ ਜਵਾਕ ਖਾਣਗੇ ਤੰਦਰੁਸਤ।
ਹੂੰ। ਹੂੰ।
ਮੈਂ ਬਾਬਾ ਜੀ ਦੀ ਆਹ ਇੱਛਾ ਬਾਈ, ਕਹਿੰਦਾ ਵੀ ਦੱਸ ਕਿੰਨਾ ਖਰਚਾ ਆਊ।
ਹੂੰ। ਹੂੰ।
ਮੈਂ ਕਿਹਾ 17-18 ਹਜ਼ਾਰ ਦੇ ਤਾਂ ਪੌਦੇ ਆ ਜਾਣਗੇ। ਬਾਈ ਨੇ ਨਾਲ ਦੀ ਪਹਿਲੀ ਵਾਰੀ ਮੈਨੂੰ ਚੰਡੀਗੜ੍ਹੋਂ ਪੈਸੇ ਫੜਾ ਕੇ ਤੋਰਿਆ ਵੀ ਤੂੰ ਕਰਾਉਣਾ, ਮੇਰੇ ਕੋਲ ਟਾਈਮ ਤਾਂ ਨਹੀਂ, ਪਰ ਬਾਬੇ ਦਾ ਬਾਗ ਲਵਾ ਦੇ।
ਅੱਛਾ।
ਹਾਂ ਲਾਤਾ ਜੀ, ਉਹ ਚੱਲ ਰਿਹਾ ਵਧੀਆ। ਮੈਂ ਦੂਸਰੀ ਦੀਵਾਲੀ ਤੇ ਅਸੀਂ ਬਾਈ ਨੂੰ ਗਿਫਟ ਦੇਣਗੇ ਫਿਰੋਜ਼ ਖਾਨ ਨੂੰ, ਤੇ ਮੁੰਡਾ ਕੋਈ ਮਿੱਤਰ ਪਿਆਰਾ ਆਇਆ ਬਾਹਰੋਂ ਤੇ ਉਹ ਮੇਰੇ ਨਾਲ ਲੈ ਗਏ ਮੈਨੂੰ, ਤੇ ਅਸੀਂ ਮਿਲੇ ਕਰੇ ਤੇ ਮੈਂ ਉੱਥੇ ਸੁਣਾਤਾ।
ਹੂੰ। ਹੂੰ।
ਉਹ ਕਹਿੰਦਾ ਵੀ ਛੇਤੀ ਦੇ ਕਰਨਾ। ਤੇ ਮੈਂ ਕਿਹਾ ਭਾਜੀ ਇੱਕ ਪ੍ਰੋਬਲਮ ਹੈ ਵੀ ਬਾਈ Kanwar ਕੋਲ ਪਿਆ।
ਅੱਛਾ। ਅੱਛਾ।
ਕਹਿੰਦਾ ਤੂੰ ਪੁੱਛ ਲੈ ਲਾਂਗੇ।
ਹਾਂ।
ਤੇ ਮੈਂ ਬਾਈ Kanwar ਨੂੰ ਫੋਨ ਤੇ ਪੁੱਛਿਆ ਵੀ ਬਾਈ ਆਹ ਗੱਲ ਆ। ਕਹਿੰਦਾ ਉਹ ਬਹੁਤ ਵੱਡਾ ਹੈ, ਅਸੀਂ ਉਹਦੇ ਹੱਥਾਂ 'ਚ ਪਲੇ ਆ, ਜੇ ਉਹ ਕਰਦਾ ਤੇ ਹੋਰ ਕੀ ਭਾਲਦਾ ਕਰਾ।
ਹੂੰ। ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਮਾਲਵਾ ਤੇ ਮੈਂ ਹਾਂ ਹਰਵਿੰਦਰ ਬਰਾੜ। ਦੋਸਤੋ, ਅੱਜ ਇੱਕ ਤੁਹਾਨੂੰ ਬਹੁਤ ਵਧੀਆ ਇਨਸਾਨ ਨਾਲ ਮਿਲਾਉਣਾ ਤੇ ਬਾਈ ਬਹੁਤ ਵਧੀਆ ਗੀਤਕਾਰ ਆ, ਬਹੁਤ ਸੋਹਣੇ ਸੋਹਣੇ ਗਾਣੇ ਲਿਖਦਾ ਤੇ ਗਾਣੇ ਵੀ ਇਹੋ ਜਿਹੇ ਲੱਗਦਾ ਤੁਸੀਂ ਪਰਿਵਾਰ 'ਚ ਬੈਠ ਕੇ ਭਾਵੇਂ ਕਿੰਨਾ ਮਰਜ਼ੀ ਸੁਣੀ ਚੱਲੋ। ਜਮਾਂ ਜੱਟ ਬੰਦਾ, ਦੇਸੀ ਬੰਦਾ ਬਾਈ, ਪਰ ਲਿਖਦਾ ਯਾਰ ਬਾਕਮਾਲ ਆ। ਸੋ ਮੇਰੇ ਨਾਲ ਆ ਬਾਈ kinda Aklia. ਆਜੋ ਫਿਰ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂ ਸਤਿ ਸ਼੍ਰੀ ਅਕਾਲ ਬਾਈ ਹਰਵਿੰਦਰ, ਤੁਹਾਡਾ ਤੇ ਦੇਸ਼ ਮਾਲਵਾ ਤੁਹਾਡੇ ਚੈਨਲ ਦੀ ਸਾਰੀ ਟੀਮ ਦਾ, ਜਿਹੜਾ ਤੁਸੀਂ ਮੇਰੇ ਲਈ ਕੀਮਤੀ ਵਕਤ ਕੱਢ ਕੇ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ।
ਬਾਈ ਅਸੀਂ ਦਰਸ਼ਕਾਂ ਨੂੰ ਤੁਹਾਡੇ ਬਾਰੇ ਦੱਸਿਆ ਤੇ ਤੁਸੀਂ ਖੇਤੀਬਾੜੀ ਕਰਦੇ ਹੋ, ਨਾਲ ਜਿਹੜਾ ਪਸ਼ੂ ਡੰਗਰ ਵੀ ਸਾਂਭਦੇ ਹੋ, ਡੇਅਰੀ ਫਾਰਮ ਵੀ ਆ ਨਾ।
ਹਾਂ ਜੀ, ਹਾਂ ਡੇਅਰੀ ਫਾਰਮ ਦਾ ਵੀ ਕੰਮ ਆ। ਹਾਂ
ਤੇ ਬਾਈ ਗਾਣਿਆਂ ਦਾ ਤੇ ਖੇਤੀ ਦਾ ਤੇ ਪਸ਼ੂਆਂ ਦਾ ਇਹ ਕੋਈ ਮੇਲ ਨਹੀਂ, ਫਿਰ ਇਹ ਕਿੰਦੇ ਨੂੰ ਜਿਹੜਾ ਇਹ ਇਸ ਪਾਸੇ ਕਿਵੇਂ ਆਏ ਤੁਸੀਂ?
ਇਹ ਇਸ ਤਰ੍ਹਾਂ ਬਾਈ ਹਰਵਿੰਦਰ ਵੀ ਲਿਖਣ ਦਾ ਤਾਂ ਬਚਪਨ ਤੋਂ ਹੀ ਸ਼ੌਂਕ ਸੀ।
ਹੂੰ।
ਪਹਿਲਾਂ ਤੋਂ ਹੀ ਮੈਂ ਲਿਖਦਾ ਸੀ ਤੇ ਬਚਪਨ ਤੋਂ ਹੌਲੀ ਹੌਲੀ ਉਹ ਜਿਵੇਂ ਲਾ ਲਓ ਵੀ ਜਿਹੜਾ ਅਭਿਆਸ ਹੈ, ਜਿਹੜਾ ਤਜਰਬਾ, ਉਹ ਹੌਲੀ ਹੌਲੀ ਨਿਖਾਰ ਫੜਦਾ ਆਇਆ।
ਜੀ। ਹੂੰ। ਜੀ।
ਪਹਿਲਾਂ ਤੋਂ ਲਿਖਣਾ, ਪਰ ਐਂ ਰੁਝੇਵੇਂ ਵੀ ਨਾਲ ਰਹੇ, ਕਿਉਂਕਿ ਜਿਹੜੇ ਮੇਰੀ ਪਰਿਵਾਰ ਉਹ ਮੇਰੇ ਤੇ ਡਿਪੈਂਡ ਸੀ ਆਲ ਓਵਰ, ਮੈਂ ਹੀ ਮੇਨ ਸੀ ਤੇ ਮੈਨੂੰ ਕਾਰੋਬਾਰ ਵੀ ਚਲਾਉਣਾ ਪਿਆ, ਖੇਤੀਬਾੜੀ ਵੀ ਨਾਲ ਚੱਲਦੀ ਰਹੀ ਤੇ ਨਾਲ ਨਾਲ ਮੇਰਾ ਸ਼ੌਂਕ ਸੀ ਪਸ਼ੂਆਂ ਦਾ, ਮੈਨੂੰ ਸ਼ੌਂਕ ਹੈ।
ਹੂੰ। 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 ਜੀ।
ਉਹ ਡੇਅਰੀ ਵਿਭਾਗ ਹੌਲੀ ਹੌਲੀ ਪ੍ਰਫੁੱਲਤ ਹੁੰਦਾ ਹੁੰਦਾ ਤੇ ਚੱਲ ਮਾਲਕ ਦੀ ਮਿਹਰ ਨਾਲ ਅੱਜ ਵਧੀਆ ਚੱਲ ਰਿਹਾ, ਪਰ ਲਿਖਣਾ ਨਹੀਂ ਮੈਂ ਛੱਡਿਆ, ਕਿਉਂਕਿ ਲਿਖਣ ਦੀ ਜਿਹੜੀ ਚੇਟਕ ਆ ਉਹ ਮੈਨੂੰ ਬਚਪਨ ਤੋਂ ਹੀ ਸੀਗੀ।
ਜੀ। ਜੀ।
ਕਿਤਾਬ ਪੜ੍ਹਨੀ ਮਾੜੀ ਮੋਟੀ ਜੋ ਕੋਈ ਮਿਲ ਜਾਣੀ, ਚੱਲਦੇ ਫਿਰਦੇ ਤੇ ਕੁਛ ਨਾ ਕੁਛ ਲਿਖਦੇ ਰਹਿਣਾ।
ਹੂੰ। ਬਾਈ, ਕਿੰਨੇ ਕੁ ਸਾਲ ਹੋ ਗਏ ਲਿਖਦੇ ਨੂੰ ਤੁਹਾਨੂੰ?
ਮੈਂ ਸੱਚ ਪੁੱਛੇ ਤਾਂ 8ਵੀਂ ਕਲਾਸ 'ਚ ਲਿਖਣ ਲੱਗ ਗਿਆ ਸੀ।
ਅੱਛਾ।
ਹਾਂ, 25 ਸਾਲ ਦਾ ਪੈਂਡਾ ਹੈ, 25 ਸਾਲ ਦਾ ਤਜਰਬਾ ਤੇ ਮਾਲਕ ਦੀ ਮਿਹਰ ਹੈ ਵੀ ਉਹ ਜੇ ਕਲਮ ਨਾ ਛੱਡਣ ਕਰਕੇ ਨਿਖਰਦੀ ਨਿਖਰਦੀ ਅੱਜ ਕੁਛ ਹੋਰ ਹੈ।
ਵਾਹ ਵਾਹ ਵਾਹ। ਹੂੰ।
ਜਦੋਂ ਸ਼ੁਰੂਆਤ ਦੇ ਜੇ ਅੱਜ ਮੈਂ ਗੀਤ ਪੜ੍ਹਦਾ ਕਈ ਵਾਰ ਤੇ ਮੈਨੂੰ ਆਪਣੇ ਆਪ ਤੇ ਹਾਸੀ ਆ ਜਾਂਦੀ ਹੈ ਵੀ ਯਾਰ ਆਹ ਵੀ ਕੁਛ ਲਿਖਦਾ ਰਿਹਾ।
ਹੂੰ। ਹਾਂ। ਹਾਂ।
ਜਦੋਂ ਮੈਟ੍ਰਿਕ ਜਾਂ ਪਲੱਸ 1 ਪਲੱਸ 2 ਕਰੀ, ਉਦੋਂ ਉਮਰ ਦਾ ਤਕਾਜ਼ਾ ਕੁਛ ਹੋਰ ਹੁੰਦਾ ਤੇ ਉਦੋਂ ਇੰਨੇ ਵਲਵਲੇ ਤੈਨੂੰ ਪਤਾ ਪੁੱਠੇ ਸਿੱਧੇ ਹੁੰਦੇ ਆ।
ਹੂੰ। ਹੂੰ।
ਉਹਨਾਂ ਲਿਖਤਾਂ ਨੂੰ ਦੇਖ ਕੇ ਵੀ ਕਈ ਵਾਰ ਮਨ ਨੂੰ ਐਂ ਲੱਗਦਾ ਵੀ ਯਾਰ ਤੂੰ ਇਹੋ ਜਿਹਾ ਵੀ ਲਿਖਦਾ ਰਿਹਾ।
ਹੂੰ। ਹੂੰ।
ਪਰ ਜਿਵੇਂ ਜਿਵੇਂ ਬਾਈ ਮੈਂ ਗ੍ਰੈਜੂਏਟ ਕਰੀ, ਕਾਲਜ ਤੱਕ ਗਿਆ, ਨਾਲ ਕੰਮ ਵੀ ਕਰਦਾ ਰਿਹਾ, ਨਾਲ ਮੈਂ ਦੁੱਧ ਵੀ ਪਾਉਂਦਾ ਸੀ ਤੇ ਬਾਜ਼ਾਰ ਦੇ ਵਿੱਚ ਵਿਚਰਿਆ, ਫਿਰ ਕਲਮ ਨੇ ਮੋੜ ਖਾਧਾ, ਫਿਰ ਮੈਂ ਉਹੋ ਜਿਹੇ ਲਿਖੇ, ਸੋਸ਼ਲ ਲਿਖੇ ਜਾਂ ਉਹ ਜਿਹਾ।
ਹੂੰ। ਹੂੰ। ਹੂੰ।
ਪਰ ਹੁਣ ਜਿਵੇਂ ਜਿਵੇਂ ਉਮਰ ਦਾ ਤਕਾਜ਼ਾ ਤੇ ਉਹ ਕਲਮ ਆਪਦੀ ਰਫਤਾਰ ਫੜਦੀ ਆਈ, ਹੁਣ ਗੱਲਬਾਤ ਹੋਰ ਹੋ ਗਈ, ਫਿਰ ਬਦਲ ਜਾਂਦਾ ਬੰਦਾ।
ਹੂੰ। ਬਾਈ, ਜਿਵੇਂ ਤੁਸੀਂ ਕਹਿੰਦੇ 25 ਸਾਲ ਹੋ ਗਏ ਤੁਹਾਨੂੰ, ਤੇ 25 ਸਾਲ ਦੇ ਪੈਂਡੇ ਦੇ ਵਿੱਚ ਪਹਿਲਾਂ ਕਦੇ ਕਿੰਦੇ ਨੇ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਕਲਾਕਾਰ ਉਹਦੇ ਗੀਤ ਗਾਉਣ?
ਹੂੰ। ਨਹੀਂ, ਕਾਫੀ ਯਾਰ ਕਰੀ ਹਰਵਿੰਦਰ।
ਤੇ ਉਹ ਜੀ।
ਤੇ ਪਹਿਲਾਂ ਮੈਂ ਲਾ ਲਓ ਵੀ 2002 ਤੋਂ ਹੀ ਲੱਗ ਗਿਆ ਸੀ ਕੋਸ਼ਿਸ਼ਾਂ ਕਰਨ ਤਾਂ, 20 ਸਾਲ ਪਹਿਲਾਂ।
ਜੀ।
ਕਾਫੀ ਬੰਦੇ ਮੈਥੋਂ ਲੈ ਵੀ ਗਏ ਮੈਟਰ।
ਜੀ।
ਤੇ ਤੁਸੀਂ ਆ ਮੰਨ ਲਓ ਵੀ ਜਦੋਂ ਗੋਰਾ ਚੱਕ ਵਾਲੇ ਦੀ ਚੜ੍ਹਾਈ ਹੁੰਦੀ ਸੀ, ਬਲਕਾਰ ਸਿੱਧੂ ਵਰਗੇ ਕਿਸੇ ਬੰਦਿਆਂ ਨੇ, ਮੈਂ ਉਹਨਾਂ ਨੂੰ ਵੀ ਇੱਕ ਦੋ ਵਾਰ ਬੰਦਿਆਂ ਨੂੰ ਮਿਲਿਆ।
ਜੀ। ਜੀ। ਜੀ।
ਜਨਕ ਰਾਜ ਸ਼ਰਮੀਲਾ ਜੀ ਗੀਤ ਲਿਖਦੇ ਸੀ, ਮੇਰੇ ਨਾਨਕਿਆ ਪੱਕਾ ਕਲਾਂ, ਮੈਂ ਕਿਸੇ ਟਾਈਮ ਉਹਨਾਂ ਨੂੰ ਵੀ ਮਿਲਿਆ ਆਪਦੇ ਦੋ ਚਾਰ ਗੀਤ ਲੈ ਕੇ।
ਜੀ। ਜੀ। ਜੀ।
ਰੱਬ ਦੀ ਇੰਨੀ ਕੁ ਮਿਹਰ ਰਹੀ ਵੀ ਕਿਸੇ ਨੇ ਮੈਨੂੰ ਇਗਨੋਰ ਨਹੀਂ ਕਰਿਆ ਵੀ ਜਾਂ ਕੁਛ ਤੇਰੇ ਕੋਲ ਹੈ ਹੀ ਨਹੀਂ ਜਾਂ ਤੂੰ ਲਿਖਦਾ ਨਹੀਂ, ਕਿਉਂਕਿ ਕੁਦਰਤੀ ਗੱਲ ਆ ਕਿ ਬੰਦਾ ਚੰਗੀ ਚੀਜ਼ ਹੀ ਕਿਸੇ ਨੂੰ ਪਰੋਸਦਾ।
ਜੀ। ਜੀ।
ਮੈਂ ਕੋਈ ਚੰਗੀ ਲਿਖਤੀ ਕੱਢ ਕੇ ਲਿਆਂਦਾ ਸੀ।
ਜੀ।
ਫਿਰ ਐ ਮੰਨ ਲਓ ਵੀ 2007 ਕੁ ਚ ਆ ਕੇ ਬਠਿੰਡੇ ਕੋਈ ਮੈਨੂੰ ਬੰਦੇ ਮਿਲੇ Gurdas Mann ਸਾਹਿਬ ਦੇ ਰਿਲੇਟਡ।
ਜੀ।
ਉਹ ਰਿਲੇਟਡ ਬੰਦਿਆਂ ਨੇ ਮੈਨੂੰ ਉਹਦੇ ਤਾਈਂ ਪਹੁੰਚਾਇਆ, ਲੱਗ ਤਾਂ ਗਏ 3 ਕੁ ਸਾਲ, ਦੋ ਢਾਈ ਵੇਖ ਲਓ ਉੱਥੋਂ ਤਾਈਂ ਜਾਂਦਿਆਂ ਨੂੰ
3 ਸਾਲ ਗੱਲਬਾਤ ਕਰਨ ਤੇ ਲੱਗ ਗਏ।
3 ਸਾਲ ਗੱਲਬਾਤ ਕਰਨ ਤੇ ਲੱਗ ਗਏ।
ਜੀ।
ਉਹ ਕਹਿੰਦੇ ਰਹੇ ਕਦੇ ਮੇਰੇ ਕੋਲ ਸਮਾਂ ਨਾ ਵੀ ਤੈਨੂੰ ਮਿਲਾਵਾਂਗੇ ਕਦੇ ਉਹ, ਤੇ ਮੇਰੇ ਅੰਦਰ ਉਹ ਜਿਹੜੀ ਜਿਗਿਆਸਾ ਸੀ ਉਹ ਵਾਰ-ਵਾਰ ਉਹਨਾਂ ਨੂੰ ਯਾਦ ਕਰਾਉਂਦੀ ਰਹਿੰਦੀ ਸੀ ਵੀ ਯਾਰ ਜ਼ਰੂਰ ਮੇਰਾ ਕੰਮ ਕਰੋ।
ਜੀ। ਜੀ।
ਤੇ ਮੈਂ 2 4 3 3 2003 4 ਦਾ ਲੱਗਿਆ, 7 ਚ ਜਾ ਕੇ Gurdas Mann ਸਾਹਿਬ ਨੂੰ ਫਸਟ ਟਾਈਮ ਮਿਲਿਆ ਤੇ ਉਹਨਾਂ ਦੇ ਘਰ ਮਿਲਿਆ ਮੈਂ।
ਜੀ। ਜੀ।
ਤੇ ਮੈਂ 35-40 ਮਿੰਟ ਅਸੀਂ ਵੇਟ ਕਰਦੇ ਰਹੇ, ਕਾਫੀ ਲੋਕ ਸੀ, ਤੇ ਉਹਦੇ ਭਾਈ ਸਾਹਿਬਾਂ ਦਾ ਵੀ ਤੇਰੀ ਮਿਲਣੀ ਹੋਰ ਆ, ਜਦੋਂ ਫ੍ਰੀ ਹੋਏ ਤੇ ਮੈਨੂੰ ਮਿਲੇ।
ਜੀ।
ਪਰ ਉਹ ਬੰਦਿਆਂ ਨੇ ਇੱਕ ਮੈਨੂੰ ਸ਼ਰਤ ਰੱਖਤੀ ਜਾਂਦਿਆਂ ਨੇ ਵੀ ਅਸੀਂ ਉਹਨੂੰ ਚੈਲੰਜ ਨਹੀਂ ਕਰ ਸਕਦੇ, ਮੁੰਡੇ ਦਾ ਗੀਤ ਗਾ, ਉਹ ਐਡਾ ਵੱਡਾ ਫਨਕਾਰ ਹੈ ਤੇ ਉਹ ਤੇ ਤੈਨੂੰ ਮਿਲਾਉਣਾ ਸਾਡਾ ਕੰਮ ਹੈ, ਗੀਤ ਲੈਣੇ ਨਾ ਲੈਣੇ ਉਹਦਾ ਕੰਮ ਹੈ।
ਜੀ। ਜੀ। ਹੂੰ। ਜੀ।
ਜਦੋਂ ਮੈਂ ਬੈਠਾ ਤੇ ਗੱਲਬਾਤ ਦੱਸੀ ਤੇ ਮਾਨ ਸਾਹਿਬ ਦਾ ਪਹਿਲਾ ਸ਼ਬਦ ਸੀ ਕਿ ਯਾਰ ਸਾਰੀ ਦਾਲ ਫਰੋਲਣੀ ਬਹੁਤ ਔਖੀ ਹੈ ਤੇ ਬੁੜੀਆਂ ਕੜਛੀ 'ਚ ਦੋ ਦਾਣੇ ਨੱਪ ਕੇ ਦੱਸ ਦਿੰਦੀਆਂ ਦਾਲ ਰਿੱਝ ਗਈ ਕਿ ਨਹੀਂ ਰਿੱਝ ਗਈ, ਤੇ ਤੂੰ ਮੈਨੂੰ ਦੋ ਅੰਤਰੇ ਸੁਣਾ ਦੇ ਤੇ ਮੈਨੂੰ ਪਤਾ ਲੱਗ ਜੂ ਕੁਛ ਹੈ ਕਿ ਨਹੀਂ ਹੈ।
ਹਾਂ। ਜੀ। ਹੂੰ।
ਤੇ ਮੈਂ ਇੱਕੋ ਸ਼ਹਿਰੀ ਜੀਵਨ ਤੇ ਗੀਤ ਲਿਖਿਆ ਸੀ ਬਾਈ, ਤੇ ਉਹਦੇ ਮੈਂ ਦੋ ਅੰਤਰੇ ਸੁਣਾਏ।
ਜੀ। ਹੂੰ।
ਤੇ ਜਦੋਂ ਮੈਂ ਰੁਕਣ ਲੱਗਿਆ ਤੇ ਉਹਨਾਂ ਨੇ ਵੀ ਨਹੀਂ ਚੱਲ ਚੱਲ, ਉਹ 6 ਅੰਤਰਿਆਂ ਦਾ ਗੀਤ ਸੀ ਤੇ ਮੈਂ 6 ਉਹਦੇ ਪਹਿਰੇ ਸੁਣਾਤੇ।
ਜੀ। ਜੀ।
ਤੇ ਉਹ ਕਹਿੰਦੇ ਵੀ ਠੀਕ ਹੈ।
ਹੂੰ।
ਕਹਿੰਦੇ ਵੀ ਕੁਛ ਹੋਰ ਹੋਵੇ।
ਜੀ।
ਮੈਂ ਕਿਹਾ ਜੀ ਇੱਕ ਹੋਰ ਹੈਗਾ ਗੀਤ, ਉਹ ਪੇਂਡੂ ਸੱਭਿਆਚਾਰ ਤੇ ਸੀਗਾ, ਬਜ਼ੁਰਗਾਂ ਦੀ ਸਾਂਭ ਸੰਭਾਲ ਤੇ ਹੋਰ ਪੇਂਡੂ ਕਲਚਰ, ਉਹ ਸੁਣਾਇਆ।
ਜੀ। ਹੂੰ।
ਕਹਿੰਦੇ ਇਹਨਾਂ ਨੂੰ ਕੋਈ ਵੱਖਰੀ ਚੀਜ਼ ਹੋਵੇ।
ਹੂੰ।
ਮੈਂ ਕਿਹਾ ਜੀ ਇੱਕ ਪੰਜਵੇਂ ਪਾਤਸ਼ਾਹ ਦਾ ਗੀਤ ਹੈ।
ਹੂੰ।
ਫਿਰ ਉਹਨੇ 3 ਗੀਤ ਸੁਣੇ ਮੈਥੋਂ ਤੇ ਉਹਨਾਂ ਬੰਦਿਆਂ ਨੂੰ ਉਹਨੇ ਸ਼ਬਦ ਕਿਹਾ ਵੀ ਕੁਛ ਹਟ ਕੇ ਹੈ, ਕੁਛ ਵੱਖਰਾ ਹੈਗਾ।
ਜੀ। ਜੀ।
ਫਿਰ ਮੇਰੇ ਕੋਲ 6-7 ਮੈਟਰ ਸੀਗੇ ਤਕਰੀਬਨ, ਮੈਂ ਸਾਰੇ ਉਹਨਾਂ ਨੂੰ ਦਿੱਤੇ, ਉੱਥੇ ਉਹਨਾਂ ਨੇ ਰੱਖ ਲਏ ਤੇ ਕਹਿੰਦੇ ਵੀ ਜ਼ਰੂਰ ਤੇਰੇ ਗੌਰ ਕਰਾਂਗੇ।
ਹੂੰ।
ਪਰ ਬਾਅਦ 'ਚ ਇਸ ਤਰ੍ਹਾਂ ਦਾ ਹੋਇਆ ਵੀ ਮੈਨੂੰ ਮਹਿਸੂਸ ਵੀ ਇੱਕ ਦੋ ਵਾਰੀ ਵੀ ਉਹਦੀ ਤੋੜ ਭੰਨ ਵੀ ਹੋਈ ਗੀਤਾਂ ਦੀ।
ਹੂੰ। ਜੀ।
ਪਰ ਫਿਰ ਮੈਂ 13, 16 ਤੱਕ ਮੈਂ ਲਗਾਤਾਰ ਜੁੜਿਆ ਰਿਹਾ, 10 ਵਾਰ ਘੱਟੋ ਘੱਟ 8-10 ਵਾਰ ਮਾਨ ਸਾਹਿਬ ਨਾਲ ਬੈਠ ਕੇ ਚਾਹ ਪਾਣੀ ਵੀ ਲਿਆ, ਕਈ ਕਈ ਜਾ ਕੇ ਦੂਰ ਨੇੜੇ ਮਿਲਿਆ ਵੀ, ਤੇ ਪਰ ਉਹ ਗੀਤਾਂ ਦਾ ਕੁਝ ਨਹੀਂ ਬਣਿਆ।
ਜੀ। ਮਿਲਿਆ। ਜੀ। ਜੀ।
16 ਤੋਂ ਬਾਅਦ ਫਿਰ ਮੈਂ ਸਾਇਲੈਂਟ ਜਿਹੀ ਹੋ ਗਿਆ, ਜਮੀ ਚੁੱਪ
ਜੀ। ਨਹੀਂ ਬਾਈ, ਤੁਹਾਡੀ ਗੱਲ ਵਿੱਚ ਆ, ਮਾਨ ਸਾਹਿਬ ਕੀ ਕਹਿੰਦੇ ਸੀ, ਗਾਵਾਂਗੇ ਜਾਂ ਨਹੀਂ ਗਾਵਾਂਗੇ?
ਵੀ ਨਹੀਂ।
ਕਿਉਂਕਿ ਉਹ ਮੈਂ ਦੇਖਿਆ ਉਹ ਜ਼ਿਆਦਾਤਰ ਆਪਣੇ ਗਾਣੇ ਗਾਉਂਦੇ ਆ, ਆਪਣੇ ਖੁਦ ਦੇ ਲਿਖੇ ਗਾਉਂਦੇ ਆ। ਤੁਹਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਤੁਹਾਡਾ ਗਾਣਾ ਗਾਵਾਂਗੇ?
ਦੇਖੋ ਝੂਠ ਕਹਿਣਾ ਮਾੜਾ ਗੱਲ ਹੈ, ਤੇ ਮੈਨੂੰ ਸਿੱਧੇ ਮੂੰਹ ਨਾਲ ਨਹੀਂ ਕਿਹਾ ਮੈਂ ਤੇਰੇ ਗਾਊਂਗਾ, ਪਰ ਉਹਨੇ ਕਿਹਾ ਵੀ ਹਾਂ ਤੇਰੀ ਚੀਜ਼ ਕਦਰ ਵਾਲੀ ਹੈ, ਮਾਲਕ ਭਲੀ ਕਰੂਗਾ, ਤੈਨੂੰ ਜ਼ਰੂਰ ਸਮਾਂ ਆਊਗਾ।
ਜੀ। ਜੀ। ਹੂੰ। ਜੀ।
ਲਾਸਟ ਦੇ ਵਿੱਚ ਇੱਥੇ ਹੀ ਗੱਲ ਹੋਈ ਕਿ ਉਹ ਸੈਦੋਂ ਸ਼ਾਹ ਦਾ ਬਾਬੇ ਦਾ ਮੇਲਾ ਲੱਗਦਾ ਇੱਕ ਫਰੀਦਕੋਟ, ਉੱਥੇ ਆਏ ਸੀ।
ਜੀ। ਜੀ।
ਉੱਥੇ ਫਰੀਦਕੋਟ ਕੋਈ ਬਾਈ ਸੁੱਖੀ ਬਰਾੜ ਆ, VIP ਬੰਦਾ, ਉਹਦੇ ਘਰੇ ਫਸਟ ਟਾਈਮ ਆਏ ਪ੍ਰੋਗਰਾਮ ਤੋਂ ਪਹਿਲਾਂ, ਤੇ ਮੈਂ ਉੱਥੇ ਹੀ ਬਹਿ ਕੇ ਚਾਹ ਚੂ ਲਈ ਮਿਲਿਆ।
ਜੀ। ਹੂੰ।
ਫਿਰ ਉਹ ਮੁੰਡਾ ਇੱਕ ਗਾਉਂਦਾ ਹਰਿੰਦਰ ਸੰਧੂ, ਉਹਦੇ ਘਰ ਵੀ ਗਏ, ਮੇਰੇ ਅੱਜ ਵੀ ਯਾਦ ਹੈ, ਉੱਥੇ ਹੀ ਮੈਂ ਨਾਲ ਗਿਆ, 3 ਨੰਬਰ ਗਲੀ ਸ਼ਾਇਦ ਕੈਂਟ ਰੋਡ, ਐਂ ਮੇਰੇ ਅੱਜ ਪੂਰਾ ਯਾਦ ਨਹੀਂ, ਉਹ 16 ਦੀ ਗੱਲ ਹੈ।
ਜੀ। ਹੂੰ। ਹੂੰ। ਜੀ।
ਤੇ ਮੈਂ ਉਹਨੂੰ ਆਖਿਆ ਵੀ ਭਾਜੀ ਹੁਣ ਮੇਰਾ ਕੁਛ ਕਰੋ, ਬਹੁਤ ਸਮਾਂ ਹੋ ਗਿਆ, 8-10।
ਹੂੰ।
ਉਹ ਕਹਿੰਦਾ ਵੀ ਉਹਨੇ ਕਰਨਾ ਮਾਲਕ ਨੇ, ਮੈਂ ਕੁਛ ਨਹੀਂ ਕਰਨ ਵਾਲਾ।
ਹੂੰ।
ਮੈਂ ਕਿਹਾ ਜੀ ਐਂ ਹੁੰਦਾ ਵੀ ਜਰੀਆ ਹੁੰਦਾ, ਸ਼ਾਇਦ ਤੁਹਾਡੇ ਜਰੀਏ ਮੇਰਾ ਹੋਣਾ ਹੋਵੇ।
ਹੂੰ। ਜੀ।
ਤੇ ਫਿਰ ਉਹਨਾਂ ਨੇ ਮੇਰੇ ਨਾਲ ਕੋਈ ਬਾਹਲੀ ਲੰਮੀ ਗੱਲ ਤਾਂ ਹੋਈ ਨਹੀਂ, ਸਮਾਂ ਥੋੜ੍ਹਾ ਸੀ। ਕਹਿੰਦੇ ਵੀ ਹਾਂ ਇਹ ਤਾਂ ਜਰੀਆ ਤਾਂ ਹੁੰਦਾ, ਮੈਂ ਜੀ ਸ਼ਾਇਦ ਤੁਹਾਡੇ ਜਰੀਏ ਮੈਂ ਸਵਰਨਾ, ਪਰ ਮੇਰਾ ਕਰੋ। ਪਰ ਉਦੋਂ ਮੈਨੂੰ ਕੋਈ ਚੰਗਾ ਰਿਸਪੌਂਸ ਜਾਂ ਨਾ ਮਿਲਣ ਕਰਕੇ ਫਿਰ ਮੈਂ ਬਾਈ ਉਦੋਂ ਸਾਇਲੈਂਟ ਹੋ ਗਿਆ।
ਜੀ।
ਫਿਰ ਮੈਂ 17 ਤੇ 2018 ਤੱਕ ਚੁੱਪ ਰਿਹਾ। ਫਿਰ ਇੱਕ 18 ਦੇ ਵਿੱਚ ਮੁੰਡਾ ਗਾ ਡੀ ਗਿੱਲ ਮਾਨਸਾ ਤੋਂ ਦਲੇਰ, ਫਿਰ ਉਹਨੇ ਮੇਰਾ ਦਸਵੇਂ ਪਾਤਸ਼ਾਹ ਦਾ ਇੱਕ ਗੀਤ ਕਰਿਆ।
ਹੂੰ। ਜੀ। ਜੀ। ਜੀ।
ਚਲੋ ਉਹਨਾਂ ਵੇਲਿਆਂ 'ਚੋਂ ਜਿੰਨਾ ਕੁ ਉਹਦੀ ਅਪਰੋਚ ਸੀ ਚੱਲ ਗਿਆ ਵਧੀਆ।
ਹੂੰ।
ਫਿਰ 19 ਚ ਆ ਕੇ ਮੈਂ ਬਾਈ ਕੰਵਰ ਨੂੰ ਮਿਲਿਆ।
ਜੀ।
ਫਿਰ ਜਿਨ੍ਹਾਂ ਨੇ ਮੇਰੀ ਬਾਂਹ ਫੜੀ ਲਾ ਲਓ ਵੀ, ਫਿਰ ਇਹਨਾਂ ਨੇ ਗੀਤ ਤਾਂ ਮੇਰਾ 2-4 ਮਹੀਨਿਆਂ 'ਚ ਹੀ ਕਰਤਾ।
ਹੂੰ।
ਬਾਈ, ਜਿਵੇਂ ਤੁਸੀਂ ਨਾ ਮਾਨ ਸਾਹਿਬ ਵੱਡੇ ਫਨਕਾਰ ਨੇ, ਤੁਸੀਂ 8-10 ਸਾਲ ਉਹਨਾਂ ਦੇ ਮਗਰ ਗਾਣੇ ਪ੍ਰਤੀ ਅੰਦਰ ਕਿ ਮੇਰਾ ਗਾਣਾ ਗਾਓ, ਗਾਣਾ ਗਾਓ, ਉਹਨਾਂ ਨੇ ਕਦੇ ਸਪਸ਼ਟ ਨਹੀਂ ਤੁਹਾਨੂੰ ਕੀਤਾ ਵੀ ਕਹਿੰਦੇ ਦੇਖ ਮੈਂ ਆਪਣੇ ਗਾਣੇ ਕਰਦਾ, ਤੂੰ ਕਿਸੇ ਹੋਰ ਤੋਂ ਗਵਾ ਲਾ, ਮੈਂ ਆਪਦੇ ਹੀ ਗਾਉਣਾ, ਕਿ ਗੋਲ ਮੋਲ ਹੀ ਗੱਲ ਚੱਲਦੀ ਰਹੀ?
ਹਾਂ, ਬਸ ਗੋਲ ਮੋਲ ਚੱਲੀ।
ਤੁਹਾਨੂੰ ਮਨਾ ਵੀ ਨਹੀਂ ਕੀਤਾ?
ਮੈਨੂੰ ਕਦੇ ਮਨਾ ਨਹੀਂ ਕਰਿਆ। ਤੁਸੀਂ ਐ ਮੰਨੋ ਵੀ ਪਹਿਲੀ ਮਿਲਣੀ ਤੋਂ ਬਾਅਦ ਵੀ ਤੇ ਮੈਂ ਤਿੰਨ ਗੀਤ ਉਹਨਾਂ ਨੂੰ ਬਾਅਦ ਚ ਵੀ ਦੇ ਆਇਆ, ਜਿਹੜੇ ਕਿ ਤਿੰਨ ਗੀਤ ਮੈਂ ਉਦੋਂ ਬਾਅਦ ਦੇ ਆਇਆ।
ਹੂੰ। ਜੀ। ਹੂੰ। ਜੀ।
ਤੇ ਉਹ ਤਿੰਨ ਗੀਤ ਉਹਨਾਂ ਨੇ ਲੈ ਲਏ, ਕੋਈ ਇਸ ਤਰ੍ਹਾਂ ਦਾ ਨਹੀਂ ਕਰਿਆ। ਬਹੁਤ ਸੋਹਣਾ ਜਿਹੜਾ ਮੈਂ ਜਿੱਦੇ ਮੈਂ ਲਾਸਟ ਟਾਈਮ ਮਿਲਦਾ ਸੁੱਖੀ ਬਰਾੜ ਦੇ ਘਰੇ ਫਰੀਦਕੋਟ, ਉਦੋਂ ਵੀ ਮੈਂ ਉਹਨਾਂ ਨੂੰ ਇੱਕ ਐਸਾ ਮੈਟਰ ਦਿੱਤਾ ਕਿ ਜਿਹੜਾ ਅੱਜ ਵੀ ਪਿਆ, ਨਹੀਂ ਕਿਸੇ ਨੇ ਗਾਇਆ, ਵਧੀਆ ਸੀ।
ਜੀ। ਹੂੰ। ਜੀ। ਹੂੰ।
ਉਹਦੇ ਮੈਂ ਦੋ ਅੰਤਰੇ ਵੀ ਤੇਰੇ ਨਾਲ ਸਾਂਝੇ ਕਰ ਦੇਣਾ, ਬੜਾ ਸੋਹਣਾ ਸੀ ਉਹ ਸ਼ੁਰੂ ਕੀਤਾ ਮੈਂ।
ਜੀ।
ਨਾ ਹੁਣ ਪੈਰਾਂ ਵਿੱਚ ਜਰਕਣ ਜੁੱਤੀਆਂ ਬੂਟ ਬਲੈਤੀ ਆ ਗਏ, ਟਾਵਾਂ ਟਾਵਾਂ ਦਿਸੇ ਚਾਦਰਾ ਜੀਨ ਪਜਾਮੇ ਛਾ ਗਏ।
ਹੂੰ। ਵਾਹ।
ਉਹ ਟੁਰਲੇ ਫੁਰਲੇ ਵਾਲੀਆਂ ਪੱਗਾਂ ਨਜ਼ਰ ਕਿਤੇ ਨਹੀਂ ਪੈਂਦੀਆਂ, ਉਹ ਵੀ ਗੁੰਮ ਹੋ ਜਾਣੀਆਂ ਜੋ ਇੱਕਾ ਦੁੱਕਾ ਰਹਿੰਦੀਆਂ।
ਹੂੰ। ਹੂੰ।
ਵਿਰਸੇ ਨਾਲ ਮੁਹੱਬਤ ਵਾਲੇ ਨਹੀਂ ਧਿਆਉਣੇ ਭਾਲੇ, ਓਏ ਰੰਗ ਵਲੈਤੀ ਚੜ੍ਹ ਗਏ ਸਾਨੂੰ ਆਪਣੇ ਰੰਗ ਗਵਾ ਲਏ, ਅਸੀਂ ਤਾਂ ਆਪਣੇ ਰੰਗ ਗਵਾ ਲਏ।
ਵਾਹ ਵਾਹ ਵਾਹ।
ਗੱਲ ਗੱਲ ਤੇ ਟੋਕਣ ਮੁੰਡੇ ਤੂੰ ਕੀ ਬਾਪੂ ਲੈਣਾ, ਜਿਹਨੇ ਮਿਹਨਤ ਦੇ ਨਾਲ ਬੰਨਿਆ ਘਰ ਨੂੰ ਔਖਾ ਏ ਚੁੱਪ ਰਹਿਣਾ।
ਹੂੰ। ਹੂੰ।
ਬਲਦਾਂ ਦੇ ਹਲ ਵਾਹ ਵਾਹ ਜਿਹਨੇ ਕਰੀਆਂ ਖੂਬ ਕਮਾਈਆਂ, ਅੱਜ ਕੌਣ ਨਵਾਵੇ ਕੌਣ ਧਵਾਵੇ ਮੈਲੀਆਂ ਹੇਠ ਵਿਛਾਈਆਂ।
ਹੂੰ।
ਪੁੱਤ ਪੋਤੇ ਸਭ ਹੋਏ ਬਲੈਤੀ ਲੁੱਟਣ ਮੌਜ ਬਹਾਰਾਂ, ਆਪਣਿਆਂ ਨੂੰ ਉਡੀਕੇ ਬਾਬਾ ਸੁਣਦਾ ਕੌਣ ਬਾਪੂ ਦੀਆਂ ਸਾਰਾਂ, ਲੈਂਦਾ ਕੌਣ ਬਾਪੂ ਦੀਆਂ ਸਾਰਾਂ।
ਹੂੰ। ਵਾਹ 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 ਵਾਹ।
ਇਸ ਤਰ੍ਹਾਂ ਦੇ ਅੰਤਰੇ ਸੀ, ਬਹੁਤ ਸੋਹਣੇ ਸੀ।
ਬਹੁਤ ਖੂਬਸੂਰਤ ਬਾਈ।
ਹਾਂ।
ਤੇ ਬਾਈ ਇਹ ਤਾਂ ਰਹੀ ਮਾਨ ਸਾਹਿਬ ਦੀ ਗੱਲ, ਤੁਸੀਂ 10 ਸਾਲ ਦਾ ਪੈਂਡਾ ਉਹਨਾਂ ਦੇ ਮਗਰ ਗਾਣੇ ਵਾਸਤੇ ਲੰਘਾਇਆ।
ਹੂੰ।
ਉਸ ਤੋਂ ਫਿਰ ਕੰਵਰ ਬਾਈ ਨੂੰ ਤੁਸੀਂ ਮਿਲਦੇ ਹੋ, ਉਹ ਵੀ ਇੱਕ ਵੱਡੇ ਨਾਮੀ ਕਲਾਕਾਰ ਨੇ ਹਨਾ, ਵਰਲਡ ਲੈਵਲ ਤੇ ਉਹਨਾਂ ਦਾ ਵੀ ਚੰਗਾ ਨਾਂ, ਤੇ ਉਹਨਾਂ ਨਾਲ ਫਿਰ ਮੇਲ ਜੋਲ ਕਿਵੇਂ ਹੋਇਆ ਤੇ ਇੰਨੀ ਜਲਦੀ ਉਹਨਾਂ ਨੇ ਕਿਵੇਂ ਤੁਹਾਡਾ ਗਾਣਾ ਐਕਸੈਪਟ ਕਰ ਲਿਆ?
ਹੂੰ। ਬਾਈ ਗੱਲ ਇਸ ਤਰ੍ਹਾਂ ਵੀ ਯਾਰ ਕੋਈ ਖਾਸ ਮਿੱਤਰ ਪਿਆਰੇ ਮਿਲ ਗਏ, ਉਹਨਾਂ ਦੀ ਮਿਹਰਬਾਨੀ ਨਾਲ।
ਹੂੰ। ਹੂੰ।
ਤੇ ਲਾ ਲਓ ਬਾਈ ਕੰਵਰ ਨਾਲ ਪਹਿਲਾਂ ਉਹਨਾਂ ਦੀ ਮੈਨੇਜਮੈਂਟ ਮੁੰਡਾ ਸੰਭਾਲਦਾ ਜਿਹੜਾ ਲਾਡੀ, ਉਹਦੇ ਨਾਲ ਵੀ ਦੋ ਚਾਰ ਵਾਰ ਮੇਰੀ ਫੋਨ ਤੇ ਗੱਲ ਹੋਈ।
ਜੀ। ਜੀ।
ਵੈਸੇ ਉਹਨਾਂ ਨੇ ਕਿਹਾ ਵੀ ਆਪਦੇ ਤੌਰ ਤੇ ਮੈਟਰ ਬਹੁਤ ਪਿਆ ਭਾਜੀ, ਚਲੋ ਕੋਸ਼ਿਸ਼ ਕਰਾਂਗੇ।
ਹੂੰ।
ਫਿਰ ਐਸਾ ਮੇਲ ਹੋਇਆ ਵੀ ਕਰਦੇ ਕਰਾਉਂਦਿਆਂ ਮੈਨੂੰ ਕੋਈ ਮਿੱਤਰ ਪਿਆਰਾ ਮਿਲਿਆ ਬਠਿੰਡੇ ਤੋਂ, ਤੇ ਉਹਨੇ ਲਾ ਲਓ ਵੀ ਇੱਥੇ ਗੋਨਿਆਣੇ ਮੰਡੀ ਮੇਰਾ ਮੇਲ ਕਰਾਤਾ ਬੰਦਿਆਂ ਨਾਲ।
ਹੂੰ। ਜੀ।
ਤੇ ਉੱਥੋਂ ਮੈਂ ਮਿਲਦਾ, ਉਹਨਾਂ ਨੇ ਬਾਈ ਨੂੰ ਸਿੱਧਾ ਕਿਹਾ ਵੀ ਬਾਈ ਯਾਰ ਤੈਨੂੰ ਮਿਲਣਾ ਚਾਹੁੰਦਾ।
ਜੀ।
ਤੇ ਮੈਂ ਚੰਡੀਗੜ੍ਹ ਗਿਆ ਤੇ ਬਾਈ ਪਹਿਲੀ ਵਾਰ ਤਾਂ ਸ਼ਾਇਦ ਉਹਨਾਂ ਦਾ ਨਹੀਂ ਮੇਲ ਮੇਰੇ ਨਾਲ ਹੋਇਆ, ਕਿਉਂਕਿ ਮੈਂ 2 ਦਿਨ ਵੇਟ ਕਰਕੇ ਵਾਪਸ ਆ ਗਿਆ।
ਜੀ। ਜੀ।
ਪਰ ਉਹ ਮਿੱਤਰ ਪਿਆਰਿਆਂ ਨੇ ਫੇਰ ਜ਼ੋਰ ਲਾ ਕੇ ਕਹਿ ਕੇ ਤੇ ਲਾ ਲਓ ਵੀ ਮੈਨੂੰ ਮਿਲਾਤਾ ਦੂਜੀ ਵਾਰ।
ਹੂੰ। ਜੀ।
ਤੇ ਬਾਈ ਮੈਨੂੰ ਘਰ ਲੈ ਗਿਆ, ਪਹਿਲੇ ਦਿਨ ਹੀ ਮੇਰੇ ਨਾਲ ਚਾਹ ਪੀਤੀ, ਖਾਣਾ ਖਾਧਾ, ਤਕਰੀਬਨ ਮੈਨੂੰ 4 ਘੰਟਿਆਂ ਦਾ ਸਮਾਂ ਦਿੱਤਾ।
ਹੂੰ। ਹੂੰ। ਜੀ। ਅੱਛਾ ਜੀ।
ਤੇ 4 ਘੰਟੇ ਸਮਾਂ ਦੇ ਕੇ ਬਾਈ ਨੇ ਪੂਰਾ 15-20 ਗੀਤਾਂ ਤੇ ਵਿਚਾਰ ਕਰੀ।
ਹੂੰ।
ਤੇ ਬਾਈ ਨੇ ਇਹ ਵੀ ਕਿਹਾ ਵੀ ਤੂੰ ਪਹਿਲਾਂ ਕਿੱਥੇ ਤੁਰਿਆ ਫਿਰਦਾ ਸੀ, ਗੁਆਂਢ ਪਿੰਡ ਦਾ ਕੋਲੇ ਬੈਠਾ।
ਹੂੰ। ਅੱਛਾ।
ਮੈਂ ਕਿਹਾ ਜੀ ਇੱਧਰ ਨੂੰ ਬਸ ਸਬੱਬ ਨਹੀਂ ਬਣਿਆ, ਸਮਾਂ ਜਦੋਂ ਕੋਈ ਕੁਦਰਤ ਕਰਦੀ ਹੈ।
ਹਾਂ।
ਹਾਂ।
ਤੇ ਕਹਿੰਦਾ ਮੈਂ ਵੀ 2013 ਤੋਂ ਚੱਲਿਆ ਹੋਇਆ ਤੇ ਤੂੰ ਇੰਨੇ ਚਿਰ ਦਾ ਲਿਖਦਾ।
ਜੀ।
ਫਿਰ ਬਾਈ ਨੇ ਬਾਰ-ਬਾਰ ਮੈਨੂੰ ਗੇਟ ਤੱਕ ਛੱਡਣ ਆਏ ਉੱਥੇ ਫਲੈਟ 'ਚ, ਇਹ ਗੱਲ ਕਹੀ ਵੀ ਇਹ ਮਿਲਣੀ ਅਧੂਰੀ ਹੈ, ਇਹਨੂੰ ਪੂਰੀ ਕਰਕੇ ਨਾ ਕੱਟ ਜੀ, ਤੂੰ ਹਫ਼ਤੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆਉਣਾ।
ਜੀ। ਜੀ। ਜੀ।
ਫਿਰ ਕਿਹਾ ਵੀ ਵੇਖੀ ਇਹ ਸ਼ੁਰੂਆਤ ਹੋਈ ਹੈ, ਇਹ ਨਾ ਵੀ ਤੂੰ ਆਵੇਂ ਨਾ, ਜਦੋਂ ਤੂੰ ਕਿਸੇ ਤੈਨੂੰ ਲੋੜ ਨਹੀਂ ਬੱਸ ਤੇ ਆ ਜੀ, ਤੈਨੂੰ ਮੈਂ ਬੱਸ ਸਟੈਂਡ ਤੋਂ ਆਪੇ ਲਿਆਉਂਗਾ।
ਹੂੰ। ਜੀ। ਅੱਛਾ।
ਹਾਂ, ਮੈਂ ਕਿਹਾ ਬਾਈ ਯਾਰ ਕੋਈ, ਕਹਿੰਦਾ ਨਹੀਂ ਮੈਂ ਆਪੇ ਲਿਆਊਂ, ਤੂੰ ਆ ਜੀ।
ਹੂੰ।
ਚਲੋ ਹਫ਼ਤੇ 10 ਦਿਨਾਂ ਬਾਅਦ ਗੱਲ ਹੋਈ, ਮੈਂ ਫੇਰ ਗਿਆ।
ਹੂੰ।
ਫਿਰ ਬਾਈ ਨੇ ਉਹ ਜਿਹੜਾ ਗੀਤ ਮੇਰਾ ਸਰਦਾਰੀ ਆਇਆ, ਸੁਣਿਆ ਸਰਦਾਰਾ ਵੀ ਤੇਰੀ ਮਹਿੰਗੀ ਸਰਦਾਰੀ ਆ, ਬਾਈ ਨੇ ਕਰਿਆ।
ਜੀ। ਜੀ।
ਫਿਰ ਉਹ ਗੀਤ ਤੇ ਬਾਈ ਨੇ ਪੂਰਾ ਵਿਚਾਰ ਕਰੀ, ਉਦੋਂ ਬਾਹਰ ਜਾਣਾ ਸੀ।
ਹੂੰ। ਜੀ।
ਫਿਰ ਬਾਈ ਉਹ ਗੀਤ ਨੂੰ ਲੈ ਕੇ ਕਿਨਾਂ ਬਾਹਰ ਵਾਗੇ ਤੇ 2.5 ਮਹੀਨਿਆਂ ਤੋਂ ਆਉਂਦਿਆਂ ਹੀ ਮੈਨੂੰ ਆਂਹਦੇ ਵੀ ਆਪਾਂ ਨੂੰ ਨਵੇਂ ਸਾਲ ਤੇ ਕਰ ਦੇਣਾ।
ਹੂੰ। ਅੱਛਾ।
ਹਾਂ, ਫਿਰ 31 ਦਸੰਬਰ ਦੀ ਰਾਤ ਨੂੰ ਲਾ ਲਓ ਜਿੱਦੇ 20 ਚੜ੍ਹਨਾ ਸੀ, ਉਦੋਂ ਆਇਆ ਬਾਈ।
ਹੂੰ।
ਫਿਰ ਉਹ ਨਵੇਂ ਸਾਲ ਤੇ ਆਇਆ ਸੀ PTC।
ਨਵੇਂ ਸਾਲ ਤੇ। ਤੇ ਬਾਈ ਜਿਵੇਂ ਤੁਸੀਂ ਆਨੇ ਹੋ, ਤੁਸੀਂ ਬਹੁਤ ਕਲਾਕਾਰਾਂ ਨੂੰ ਮਿਲੇ 5 ਮਿੰਟ ਦਾ, ਕਈ ਵਾਰ ਤਾਂ ਇਹ ਹੁੰਦਾ ਕਿ ਉਹਨਾਂ ਸੈਕਟਰੀਆਂ ਨੂੰ ਗਾਣਾ ਦੇ ਕੇ ਮੁੜਨਾ ਪੈ ਜਾਂਦਾ, ਤਾਂ ਇੰਨਾ ਸਮਾਂ ਤੁਸੀਂ ਕਿਵੇਂ ਦੇਖਦੇ ਹੋ?
ਹਾਂ ਹਾਂ।
ਕਿਉਂਕਿ ਜਿਵੇਂ ਆਪਾਂ ਗੱਲਾਂ ਸੁਣਦੇ ਨੇ ਵੀ ਕਲਾਕਾਰ ਜਿਹੜੇ ਖਾਸ ਕਰਕੇ ਕਲਾਕਾਰਾਂ ਤੇ ਗੀਤਕਾਰਾਂ ਦਾ ਆਪਸੀ ਬਹੁਤੀ ਬਣਦੀ ਨਹੀਂ ਹੁੰਦੀ।
ਹੂੰ
ਮੈਂ ਦੇਖਿਆ ਕਿ ਜਦੋਂ ਕਲਾਕਾਰ ਦੇ ਗੀਤਕਾਰ ਤੋਂ ਗਾਣੇ ਲੈਂਦੇ ਉਦੋਂ ਹੋਰ ਹੁੰਦੇ ਆ, ਜਦੋਂ ਹਿੱਟ ਹੋ ਜਾਂਦੇ ਆ ਗਾਣੇ ਮਗਰੋਂ ਕੁਛ ਹੋਰ ਹੋ ਜਾਂਦੇ ਆ।
ਹੂੰ
ਤੇ ਬਾਈ, ਹਾਂ, ਬਾਈ ਨੂੰ ਤੁਸੀਂ ਮਿਲੇ ਹੋ, ਇੰਨਾ ਲੰਮਾ ਸਮਾਂ ਦਿੱਤਾ, ਇਹਦਾ ਮਤਲਬ ਜਿਵੇਂ ਦੂਜੇ ਕਲਾਕਾਰਾਂ ਨੂੰ ਫਿਰ ਤੁਹਾਨੂੰ ਕੁਛ ਫਰਕ ਲੱਗਿਆ ਉਹਨਾਂ 'ਚ?
ਜ਼ਿਆਦਾਤਰ ਗੱਲ ਆਈ। ਹੂੰ ਬਹੁਤ ਫਰਕ ਹੈ ਬਾਈ। ਉਹ ਅੱਜ ਵੀ ਰੂਹ ਹੈ ਨਾ ਜਿਹੜੀ, ਉਹ ਜੁੜੀ ਹੋਈ ਮਿੱਟੀ ਨਾਲ ਰੂਹ ਜੁੜੀ ਹੋਈ ਹੈ।
ਹੂੰ।
ਸਿੰਪਲ ਬੰਦਾ ਹੈ।
ਜੀ।
ਉਹਦੇ ਅੰਦਰ ਉਹ ਫਨਕਾਰ ਵਾਲਾ ਤਾਂ ਕੋਈ ਅੰਸ਼ ਮੈਨੂੰ ਦੀਂਦਾ ਨਹੀਂ।
ਜੀ।
ਉਹ ਅੱਜ ਵੀ ਆਮ ਹੈ ਤੇ ਮੈਨੂੰ ਪਤਾ ਸਦਾ ਪਹਿਲਾਂ ਵੀ ਆਮ ਹੀ ਸੀ। ਕਦੇ ਮੈਨੂੰ ਨਹੀਂ ਉਹਨੇ ਇਸ ਤਰ੍ਹਾਂ ਵੀ ਇਗਨੋਰ ਕੀਤਾ ਜਾਂ ਮਿਲਣ ਤੋਂ।
ਹੂੰ।
ਕਿੰਨੇ ਵਾਰੀ ਮੈਨੂੰ ਪਤਾ ਆਪਣੇ ਘਰ ਵੀ ਆ ਗਿਆ, ਕੋਈ ਸੁਨੇਹਾ ਬਾੜੀ ਲੱਗ ਜੇ ਤਾਂ ਵੀ ਹਾਜ਼ਰ ਹੈ।
ਜੀ। ਹੂੰ।
ਕਈ ਸੰਸਥਾਵਾਂ ਸੇਵਾ ਨੂੰ ਮੈਂ ਜੇ ਫੋਨ ਵੀ ਕਰਦਾ ਤਾਂ ਤਤਪਰ ਹੈ।
ਹੂੰ। ਹੂੰ।
ਸਾਡੇ ਬਾਬਾ ਜੀ ਡੇਰੇ 'ਚ ਮੇਰੇ ਯਾਦ ਆ, ਕਹਿੰਦੇ ਬਾਗ ਲਵਾਉਣਾ Kanwar ਨੂੰ ਕਹਿ।
ਹੂੰ। ਹੂੰ।
ਮੈਂ ਦੋ ਵਾਰ ਕਿਹਾ ਤੇ ਬਾਈ ਨੇ ਨਾਲ ਦੀ ਨਾਲ ਪੈਸੇ ਘੱਲਤੇ, ਕਹਿੰਦੇ ਬਾਗ ਲਵਾ ਦੇ, ਤੇ ਬਾਗ ਲੱਗ ਗਿਆ।
ਅੱਛਾ। ਬਾਗ ਲਵਾਉਣ ਲਈ।
ਹਾਂ, ਬਾਬੇ ਦੇ ਉੱਥੇ ਉਹ ਫਲਦਾਰ ਬੂਝੇ, ਉਹ ਸੰਤ ਦੀ ਇੱਛਾ ਸੀ ਵੀ ਇੱਥੇ ਚੱਲਣ ਤੇ ਨਾਲ ਸਕੂਲ ਹੈ ਤੇ ਮੈਂ ਨਿੱਕੇ ਨਿੱਕੇ ਬੱਚਿਆਂ ਨੂੰ ਫਲ ਵਰਤਾ ਦਿਆ ਕਰੂੰਗਾ ਵੀ ਜਵਾਕ ਖਾਣਗੇ ਤੰਦਰੁਸਤ।
ਹੂੰ। ਹੂੰ। ਹੂੰ।
ਮੈਂ ਬਾਬਾ ਜੀ ਦੀ ਆਹ ਇੱਛਾ ਬਾਈ, ਕਹਿੰਦਾ ਵੀ ਦੱਸ ਕਿੰਨਾ ਖਰਚਾ ਆਊ।
ਹੂੰ।
ਮੈਂ ਕਿਹਾ 17-18 ਹਜ਼ਾਰ ਦੇ ਤਾਂ ਪੌਦੇ ਆ ਜਾਣਗੇ। ਬਾਈ ਨੇ ਨਾਲ ਦੀ ਪਹਿਲੀ ਵਾਰੀ ਮੈਨੂੰ ਚੰਡੀਗੜ੍ਹੋਂ ਪੈਸੇ ਫੜਾ ਕੇ ਤੋਰਿਆ ਵੀ ਤੂੰ ਕਰਾਉਣਾ, ਮੇਰੇ ਕੋਲ ਟਾਈਮ ਤਾਂ ਨਹੀਂ, ਪਰ ਬਾਬੇ ਦਾ ਬਾਗ ਲਵਾ ਦੇ।
ਅੱਛਾ।
ਹਾਂ, ਲਾਤਾ ਜੀ, ਉਹ ਚੱਲ ਰਿਹਾ ਵਧੀਆ।
ਤੇ ਬਾਈ ਕਹਿੰਦੇ ਕਿਤੇ ਐਂ ਤਾਂ ਨਹੀਂ ਵੀ ਬਾਈ ਨੇ ਤੁਹਾਨੂੰ ਚਾਹ ਪਾਣੀ ਚੰਗਾ ਪਿਆ ਤਾਂ ਵੜਿਆਈ ਕਰੀ ਜਾਂਦੇ ਹੋ?
ਨਹੀਂ ਨਹੀਂ ਆਏ ਨਹੀਂ।
ਨਹੀਂ, ਕਲਾਕਾਰਾਂ ਦਾ ਇਹ ਹੁੰਦਾ ਵੀ ਆਪਣਾ ਕਰਦੇ ਕੁਛ ਹੋਰ ਆ, ਕਹਿੰਦੇ ਕੁਛ ਹੋਰ ਆ, ਹਨਾ?
ਹਾਂ ਬਿਲਕੁਲ।
ਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਤਾਂ ਇਹ ਹੁਣ ਕਿਵੇਂ ਤੁਸੀਂ ਦੇਖਦੇ ਹੋ ਵੀ ਬਾਈ ਨੂੰ?
ਨਹੀਂ ਬਾਈ, ਭਵਿੱਖ 'ਚ ਵੀ ਮੈਨੂੰ ਪੂਰਾ ਬਾਈ ਤੇ ਮਾਣ ਹੈ। ਇੱਕ ਦੋ ਮੈਟਰ ਬਾਈ ਕੋਲ ਬਹੁਤ ਚੰਗੇ ਪਏ ਆ ਜਿਹੜੇ ਕਰਨੇ ਆ, ਕਹਿੰਦੇ ਵੀ ਵਾਰ-ਵਾਰ ਹੈ ਵੀ ਜਦੋਂ ਹੀ ਸਮਾਂ ਆਉਂਦਾ ਤੇ ਜ਼ਰੂਰ ਕਰਾਂਗੇ ਤੇ ਹੋਣਗੇ ਵੀ।
ਹੂੰ। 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 ਹੂੰ।
ਤੇ ਲਾ ਲਓ ਵੀ ਬਾਈ ਦਾ ਕੋਈ ਇਹੋ ਜਿਹਾ ਨਹੀਂ ਅੱਜ ਤਾਈਂ ਯਾਰ ਮੈਨੂੰ ਲੱਗਿਆ ਬਿਹੇਵ ਜਾਂ ਵਰਤਾਓ ਵੀ ਜਾਂ ਉੱਪਰ ਹੈ ਜਾਂ ਬਗਾਨਾ ਹੈ।
ਹੂੰ।
ਮੈਨੂੰ ਪਤਾ ਇਹ ਰਾਹ 'ਚ ਖੜਾ ਤਾਂ ਰਾਹ 'ਚ ਹੀ ਖੜਾ, ਕੋਈ ਚੱਕਰ ਨਹੀਂ।
ਹੂੰ
ਰੋਟੀ ਪਾਣੀ ਖਾਣਾ ਮੈਨੂੰ ਤਾਂ ਵੀ ਇੱਥੇ ਆਵੇ ਘਰੇ ਉਹਨੇ, ਜਿਵੇਂ ਮੈਂ ਬੈਠਾ ਤੇ ਛੱਕ ਕੇ ਤੁਰ ਜਾਣੀਆਂ, ਬਸ ਕੋਈ ਇਹੋ ਜਿਹੀ ਵੱਡੀ ਗੱਲ ਨਹੀਂ।
ਹੂੰ।
ਹਾਂ, ਕੁੱਲ ਮਿਲਾ ਕੇ ਜੁੜੀ ਹੋਈ ਰੂਹ ਆ ਯਾਰ।
ਠੀਕ ਹੈ ਬਾਈ, ਉਸ ਤੋਂ ਬਾਅਦ ਫਿਰ ਹੋਰ ਵੀ ਗਾਣੇ ਜਿਵੇਂ ਤੁਹਾਡਾ ਫਿਰੋਜ਼ ਖਾਨ ਨਾਲ ਗਾਣਾ ਆਇਆ, ਬਹੁਤ ਸੋਹਣਾ ਗਾਣਾ ਸੀ ਪਿੱਛੇ, ਕਿਉਂਕਿ ਫਿਰੋਜ਼ ਖਾਨ ਵੀ ਇੱਕ ਵੱਡਾ ਨਾਂ ਕਲਾਸੀਕਲ ਬੰਦਾ ਨਾ, ਬਹੁਤ ਸੁਰੀਲੇ ਬੰਦੇ ਨੇ, ਤਾਂ ਉਹਨਾਂ ਨਾਲ ਸਬੱਬ ਫਿਰ ਕਿਵੇਂ ਬਣਦਾ ਦੂਜੇ ਗਾਣੇ ਦਾ?
ਹਾਂ, ਹੁਣ ਗੀਤ ਪਿੱਛੇ ਆਇਆ। ਹੂੰ ਹੂੰ। ਫਿਰੋਜ਼ ਖਾਨ ਨਾਲ ਇੱਕ ਮੇਰਾ ਰਿਸ਼ਤੇਦਾਰ ਆ ਯਾਰ, ਉਹਨਾਂ ਨਾਲ ਮਿੱਤਰਤਾ ਸੀ ਬਹੁਤ।
ਜੀ।
ਤੇ ਉਹ ਬੰਦੇ ਨੇ ਮੈਨੂੰ ਦੋ ਤਿੰਨ ਵਾਰ, ਉਹ ਉੱਥੇ ਫਗਵਾੜੇ ਰਹਿੰਦੇ ਆ ਭਾਜੀ ਫਿਰੋਜ਼ ਖਾਨ, ਉੱਥੇ ਉਹਦੇ ਘਰ ਲਗਾਏ, ਮੈਨੂੰ ਮਿਲਾਇਆ।
ਜੀ। ਹੂੰ
ਤੇ ਕੁਦਰਤੀ ਗੱਲ ਆ, ਸੇਮ ਉਹੀ ਬਾਈ ਵਾਲੀ ਜਿਹੜੀ ਵਾਰਡਿੰਗ ਸੀ ਉਹਨਾਂ ਦੀ ਸੀ ਕਿ ਯਾਰ ਤੂੰ ਅੱਜ ਤਾਈਂ ਕਿਉਂ ਨਹੀਂ ਮਿਲਿਆ।
ਹੂੰ ਹੂੰ।
ਤੇ ਪਹਿਲੀ ਮਿਲਣੀ ਚ ਹੀ ਭਾਜੀ ਨੇ ਮੈਨੂੰ ਆਪਦਾ ਨੰਬਰ ਦਿੱਤਾ, ਮੇਰਾ ਲੈ ਲਿਆ।
ਅੱਛਾ।
ਵੀ ਅਸ ਕਹਿੰਦੇ ਇਹਨਾਂ ਨੂੰ ਪਾਸੇ ਕੱਢਦੇ ਰਿਸ਼ਤੇਦਾਰਾਂ ਨੂੰ ਤੇ ਆਪਾਂ ਸਿੱਧੇ ਮਿਲਣ ਲੱਗ ਗਏ।
ਠੀਕ ਹੈ।
ਫਿਰ ਉਹਨਾਂ ਨੇ ਇੱਕ ਗੀਤ ਰੱਖਿਆ ਮੇਰਾ ਜਿਹੜਾ ਰੋਮਾਂਟਿਕ ਜਿਹਾ ਸੀ, ਤੇ ਉਹ ਗੀਤ ਸਾਲ ਵਾਂਗੂ ਲਟਕਦਾ ਜਿਹਾ ਰਿਹਾ।
ਹਾਂ। ਜੀ।
ਫਿਰ ਆਂਹਦੇ ਵੀ ਯਾਰ ਇਹ ਨਹੀਂ ਕਰਨਾ, ਮੈਂ ਕੁਦਰਤੀ ਬਾਈ ਨਾਲ ਸਾਂਝਾ ਕਰ ਬੈਠਾ ਗੀਤ।
ਹੂੰ
ਬਾਈ ਕੰਵਰ ਕੋਲ ਗੀਤ ਪਿਆ ਸੀ। ਇੱਕ ਬਾਈ ਦੀ ਵੱਡੀ ਗੱਲ ਹੋਰ ਦੱਸਦਾ, ਦੋ ਗੀਤ ਬਾਈ ਨਾਲ ਸਾਂਝੇ ਕਰਿਆ ਆਹ ਜਿਹੜੇ ਬਾਈ ਫਿਰੋਜ਼ ਖਾਨ ਨੇ ਕਰਿਆ, ਬਾਈਆਂ ਦਾ ਆਪਾਂ ਕਰਾਂਗੇ।
ਹੂੰ। ਅੱਛਾ। ਹੂੰ
ਮੈਂ ਵੀ ਠੀਕ ਆ, ਬਾਈ ਕੋਲ ਪੈਂਡਿੰਗ ਪਿਆ ਰਿਹਾ। ਉਹ ਮੈਂ ਦੂਸਰੀ ਦੀਵਾਲੀ ਤੇ ਅਸੀਂ ਬਾਈ ਨੂੰ ਗਿਫਟ ਦੇਣਗੇ ਫਿਰੋਜ਼ ਖਾਨ ਨੂੰ, ਤੇ ਮੁੰਡਾ ਕੋਈ ਮਿੱਤਰ ਪਿਆਰਾ ਆਇਆ ਬਾਹਰੋਂ ਤੇ ਉਹ ਮੇਰੇ ਨਾਲ ਲੈ ਗਏ ਮੈਨੂੰ, ਤੇ ਅਸੀਂ ਮਿਲੇ ਕਰੇ ਤੇ ਮੈਂ ਉੱਥੇ ਸੁਣਾਤਾ।
ਹੂੰ ਹੂੰ ਹੂੰ।
ਉਹ ਕਹਿੰਦਾ ਵੀ ਛੇਤੀ ਦੇ ਕਰਨਾ। ਤੇ ਮੈਂ ਕਿਹਾ ਭਾਜੀ ਇੱਕ ਪ੍ਰੋਬਲਮ ਆ ਵੀ ਬਾਈ ਕੰਵਰ ਕੋਲ ਪਿਆ।
ਅੱਛਾ। ਅੱਛਾ।
ਕਹਿੰਦਾ ਤੂੰ ਪੁੱਛ ਲੈ ਲਾਂਗੇ।
ਹਾਂ।
ਤੇ ਮੈਂ ਬਾਈ ਕੰਵਰ ਨੂੰ ਫੋਨ ਤੇ ਪੁੱਛਿਆ ਵੀ ਬਾਈ ਆਹ ਗੱਲ ਆ। ਕਹਿੰਦਾ ਉਹ ਬਹੁਤ ਵੱਡਾ ਹੈ, ਅਸੀਂ ਉਹਦੇ ਹੱਥਾਂ 'ਚ ਪਲੇ ਆ, ਜੇ ਉਹ ਕਰਦਾ ਤੇ ਹੋਰ ਕੀ ਭਾਲਦਾ, ਕਰਾ।
ਹੂੰ ਹੂੰ ਹੂੰ
ਤੇ ਬਾਈ ਫਿਰ ਫਿਰੋਜ਼ ਖਾਨ ਨੇ ਬਾਈ ਗੀਤ ਕਰਤਾ, ਤੈਨੂੰ ਹੀ ਖਿਆਲ ਗਰੀਬਾਂ ਦਾ, ਇਹ ਤਖਤ ਤਾਜ ਵੀ ਤੇਰੇ ਨੇ ਤੇ ਤੈਨੂੰ ਹੀ ਖਿਆਲ ਗਰੀਬਾਂ ਦਾ, ਤਕਦੀਰ ਕਿਸਮਤਾਂ ਤੇਰੀਆਂ ਨੇ, ਤੂੰ ਮਾਲਕ ਲਿਖੇ ਨਸੀਬਾਂ ਦਾ।
ਹੂੰ ਹੂੰ
ਤੇ ਜਦੋਂ ਕਰਿਆ ਉਦੋਂ ਬਾਅਦ ਬਾਈ ਨੇ ਉਹਦੀ ਪ੍ਰਮੋਸ਼ਨ ਵੀ ਕਰੀ, ਮੈਂ ਸੁਣਾਇਆ।
ਹੂੰ।
ਤੇ ਬਾਈ ਦਾ ਕੀ ਕਹਿਣਾ ਸੀ, ਕਹਿੰਦਾ ਵੀ ਸਹੀ ਇਨਸਾਫ ਹੁਣ ਹੋਇਆ, ਜਿਹਦੇ ਗਾਉਣ ਵਾਲਾ ਸੀ ਉਹਨੇ ਗਾਤਾ।
ਅੱਛਾ।
ਉਹਨਾਂ ਦਾ ਬਹੁਤ ਵੱਡਾ ਕੀ ਕਲਾਕਾਰ ਆ।
ਬਹੁਤ ਸੁਰੀਲਾ ਗਾਇਆ ਬਾਈ, ਬਹੁਤ।
ਹਾਂ,
ਵੈਸੇ ਬਾਈ ਬਹੁਤ ਸੋਹਣਾ ਗਾਇਆ ਬਾਈ ਨੇ।
ਤੇ ਬਾਈ ਨੇ ਪੂਰਾ ਖਿਲਾਰਾ ਦਿੱਤਾ ਜੀ ਉਹਨੂੰ।
ਜੀ।
ਹਾਂ, ਤੇ ਪੂਰਾ ਇਸ ਤਰ੍ਹਾਂ ਨਹੀਂ ਵੀ ਕਿਵੇਂ ਕਲਾਕਾਰ ਇਹ ਹੁੰਦੇ ਆ ਵੀ ਇੱਕ ਸ਼ਬਦ ਨਹੀਂ ਦੂਜੇ ਦਾ ਦੂਜਾ ਝੱਲਦਾ, ਉਹ ਨਹੀਂ।
ਹੂੰ
ਉਹ ਨਾ ਉਹ ਮੇਰੇ ਨਾਲੋਂ ਕਈ ਗੁਣੇ ਵੱਡਾ, ਅਸੀਂ ਉਹਨਾਂ ਦੇ ਹੱਥਾਂ 'ਚ ਪਲੇ ਆ, ਤੇ ਤੇਰੇ ਗੀਤ ਨਾਲ ਸਹੀ ਇਨਸਾਫ ਹੀ ਉਹਨੇ ਕਰਿਆ।
ਹੂੰ। ਜੀ। ਹੂੰ।
ਹਾਂ, ਵਧੀਆ ਚੱਲ ਗਿਆ ਜੀ।
ਬਾਈ ਭਵਿੱਖ ਦੀਆਂ ਕੀ ਯੋਜਨਾਵਾਂ ਨੇ, ਕੁਝ ਪ੍ਰੋਜੈਕਟ ਆ ਰਹੇ ਨੇ, ਕਿੰਨਾ ਕਿੰਨਾ ਰਾਹੀਂ ਤੁਹਾਡੇ ਗਾਣੇ ਆਉਣ ਵਾਲੇ ਸਮੇਂ 'ਚ?
ਹਾਂ ਬਾਈ ਫਿਰੋਜ਼ ਖਾਨ ਕੋਲ ਵੀ ਇੱਕ ਗੀਤ ਪਿਆ ਜੀ, ਉਹ ਵੀ ਆਉਣ ਵਾਲੇ ਸਮੇਂ 'ਚ ਕਰਨੀ।
ਜੀ।
ਤੇ ਬਾਈ ਕੋਲ ਵੀ ਬਹੁਤ ਸੋਹਣਾ ਮੈਟਰ ਪਿਆ, ਜਿਹਦੇ ਤੇ ਪੂਰਾ ਲਾ ਲਓ ਵੀ ਵਿਚਾਰ ਚੱਲ ਰਹੀ ਹੈ, ਛੇਤੀ ਕਰੂਗਾ ਬਾਈ।
ਜੀ। ਜੀ।
ਬਹੁਤ ਸੋਹਣਾ ਹੈ, ਪੂਰੇ ਪੰਜਾਬ ਦਾ ਗ੍ਰਾਫ ਆ ਉਹਦੇ ਅੰਦਰ, ਪੰਜਾਬੀ ਭਾਸ਼ਾ ਦਾ।
ਜੀ। ਜੀ ਜੀ।
ਤੇ ਉਹਨੂੰ ਮੈਂ ਬੜੀ ਲਾ ਲਓ ਵੀ ਸੂਝ ਬੂਝ ਨਾਲ ਪ੍ਰਮਾਤਮਾ ਨੇ ਜਿੰਨੀ ਕੁ ਮੱਤ ਬਖਸ਼ੀ ਤਿਆਰ ਕਰਿਆ।
ਹੂੰ ਹੂੰ।
ਹੁਣ ਵੀ ਉਹਦੇ 'ਚ ਥੋੜ੍ਹਾ ਜਿਹਾ ਮੈਂ ਬਦਲਾਅ ਕਰਿਆ ਪਿਛਲੇ ਦਿਨਾਂ 'ਚ, ਤੇ ਮੈਨੂੰ ਲੱਗਿਆ ਵੀ ਇੱਥੇ ਥੋੜ੍ਹਾ ਜਿਹਾ ਹਲਕਾ ਪਾਣਾ ਕਮਜ਼ੋਰੀ ਹੈ, ਬਾਈ ਨਾਲ ਸਾਂਝਾ ਕਰਿਆ।
ਜੀ। ਹੂੰ।
ਗਾਂਹ ਮਾਲਕ ਦੇ ਸਿਰ ਤੇ ਹੈ ਜੀ ਫਿਰ ਜਿਵੇਂ ਜਿਵੇਂ।
ਜੀ।
ਕਹਿੰਦੇ ਬਾਈ ਬਹੁਤ ਸੋਹਣਾ ਲਿਖਦੇ ਹੋ, ਬਹੁਤ ਵਧੀਆ ਲਿਖਦੇ ਹੋ ਤੇ ਸੁਰੀਲੇ ਤੇ ਚੰਗੇ ਗਾਇਕ ਆ ਜਿਹੜੇ ਉਹ ਤੁਹਾਡੇ ਗਾਣੇ ਕਰ ਰਹੇ ਆ ਤੇ ਮੰਗ ਵੀ ਰਹੇ ਆ। ਮੈਨੂੰ ਪਤਾ ਬਹੁਤ ਸਾਰੇ ਕਲਾਕਾਰਾਂ ਦੇ ਤੁਹਾਨੂੰ ਫੋਨ ਆਉਂਦੇ ਆ ਵੀ ਇਹੋ ਜਿਹਾ ਚੰਗਾ ਮੈਟਰ, ਕਿਉਂਕਿ ਦੇਖੋ ਚੱਕ ਲਓ ਧਰ ਲਓ ਵਾਲਾ ਮੈਟਰ ਬਹੁਤ ਆਉਂਦਾ, ਪਰ ਚੰਗਾ।
ਹਾਂ, ਆਉਂਦੇ ਆ ਜੀ, ਹਾਂ। ਉਦੋਂ ਆ ਫਿਰੋਜ਼ ਖਾਨ ਭਾਜੀ ਤੇ ਗੀਤ ਤੋਂ ਬਾਅਦ ਤੁਹਾਡੀ ਗੱਲ ਵਿੱਚ ਟੋਕਦਾ, ਤਿੰਨ ਚਾਰ ਕਲਾਕਾਰ ਜਿਹੜੇ ਮੇਰੇ ਨਾਲ ਰਾਬਤਾ ਬਣਾਇਆ ਉਹਨਾਂ ਨੇ ਉਦੋਂ ਬਾਅਦ, ਜਿਹੜੇ ਕਿ ਖਾਨ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਵੀ ਭਾਜੀ ਕੋਈ ਇਹੋ ਜਿਹਾ ਜ਼ਰੂਰ ਕਰਕੇ ਦਿਓ ਕੁਛ।
ਜੀ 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 ਜੀ। ਨਹੀਂ, ਬਹੁਤ ਸੋਹਣੇ ਗਾਣੇ ਨੇ ਬਾਈ, ਪਰ ਇਹ ਆ ਵੀ ਆਪਾਂ ਇੰਟਰਵਿਊ ਖਤਮ ਕਰਨ ਤੋਂ ਪਹਿਲਾਂ ਪਹਿਲਾਂ ਕੁਝ ਵੀ ਦੋ ਚਾਰ ਲਾਈਨਾਂ ਨਵਾਂ ਕੁਝ ਲਿਖਿਆ ਹੋਵੇ ਤੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ, ਫਿਰ ਆਪਾਂ ਜਿਹੜਾ ਇਸ ਇੰਟਰਵਿਊ ਦਾ ਅੰਤ ਕਰਾਂਗੇ।
ਨਵਾਂ ਤਾਂ ਦੋ ਤਿੰਨ ਚੀਜ਼ਾਂ ਚੱਲ ਰਹੀਆਂ ਹਰਵਿੰਦਰ। ਇੱਕ ਤਾਂ ਮੈਂ ਆ ਹੁਣ ਜਿਹੜੀ ਕਿਸਾਨੀ ਦੁਬਾਰੇ ਗਈ, ਇਹ ਤੇ ਪਰਸੋਂ ਮੇਰੇ ਦਿਮਾਗ 'ਚ ਇੱਕ ਮੈਟਰ ਆਇਆ, ਹਜੇ ਸ਼ੁਰੂਆਤ ਆ ਉਹਦੀ, ਸ਼ੁਰੂਆਤ ਕਰਦਾ ਸੀ।
ਜੀ ਜੀ।
ਵਗਦੀ ਕੋਈ ਲਹਿਰ ਖੂਨ ਨਾ ਨਾੜਾਂ ਵਿੱਚ ਸਾਡੇ ਨੀ, ਅਣਖਾਂ ਦੇ ਰਾਗ ਅਵੱਲੇ ਦਿਲ ਵਿੱਚ ਡਾਢੇ ਨੀ, ਸੜਕਾਂ ਦਾ ਭੈ ਨੀ ਸਾਨੂੰ ਵਾਰਸ ਹਾਂ ਗੜ੍ਹੀਆਂ ਦੇ, ਜਾਣੇ ਵਲ ਕੱਢ ਕੇ ਸਾਰੇ ਦਿੱਲੀ ਦੀਆਂ ਅੜੀਆਂ ਦੇ, ਜਾਣੇ ਵਲ ਕੱਢ ਕੇ ਸਾਰੇ ਦਿੱਲੀ ਦੀਆਂ ਅੜੀਆਂ ਦੇ, ਪਹਿਲਾਂ ਜੋ ਖਾਧੇ ਧੋਖੇ,
ਹੂੰ ਹੂੰ ਹੂੰ
ਪਹਿਲਾਂ ਜੋ ਧੋਖੇ ਹੁਣ ਨਾ ਖਾਧੇ, ਹੁਣ ਨਾ ਜਾਣੇ ਖਾਧੇ ਨਹੀਂ। ਇਸ ਤਰ੍ਹਾਂ ਮੇਰੇ ਹਜੇ ਪੂਰਾ ਪੱਕਾ ਨਹੀਂ ਯਾਦ।
ਹੂੰ
ਵਗਦੀ ਕੋਈ ਲਹਿਰ ਖੂਨ ਨਾ ਨਾੜਾਂ ਵਿੱਚ ਸਾਡੇ ਨਹੀਂ, ਛਿੜਦੇ ਕੋਈ ਰਾਗ ਅਵੱਲੇ ਦਿਲ ਦੇ ਵਿੱਚ ਡਾਢੇ ਨਹੀਂ।
ਹੂੰ। ਵਾਹ ਵਾਹ ਵਾਹ।
ਵੀ ਸਾਡੇ ਇੱਕ ਖੂਨ ਦੇ ਅੰਦਰ ਲਹਿਰ ਹੈ ਜਿਹੜੀ ਉਹ ਕੁਦਰਤ ਦੀ ਤੌਰ ਤੇ ਸਾਡੇ ਵਗਦੀ ਹੈ, ਤੇ ਜਿਹੜੇ ਸਾਡੇ ਅਣਖਾਂ ਦੇ ਰਾਗ ਆ ਉਹ ਦਿਲ ਦੇ ਅੰਦਰ ਛਿੜਦੇ ਆ।
ਹੂੰ ਹੂੰ
ਇੱਕ ਤੇ ਇਹ ਗੀਤ ਹੈ।
ਹੂੰ
ਇੱਕ ਮੈਟਰ ਬਹੁਤ ਸੋਹਣਾ ਜਿਹੜਾ ਮੈਂ ਤੁਹਾਨੂੰ ਪੰਜਾਬ ਬਾਰੇ ਕਰਨਾ ਚਾਹੁੰਦਾ, ਉਹ ਸੀਗਾ ਵੀ ਮੰਦਰ ਡੇਰੇ ਹੋਣ ਆਰਤੀ ਤੇ ਕਾਜੀ ਪੜ੍ਹਨ ਨਮਾਜ਼ਾਂ, ਨਿਤ ਨੇਮ ਨਿਤ ਗੁਰੂ ਦੁਆਰੇ ਆਉਣ ਸਵੇਰੇ ਬਾਜਾਂ, ਰੱਬ ਨੇ ਆਪਣੀ ਜੰਨਤ ਵਰਗਾ ਮੇਰਾ ਵਤਨ ਬਣਾਇਆ, ਮੈਂ ਪੰਜਾਬੀ ਜਾਇਆ, ਮੈਂ ਪੰਜਾਬੀ ਜਾਇਆ, ਉਹ 100 ਰੰਗਾਂ ਵਿੱਚ ਰੰਗੀ ਆ ਮੈਂ ਜਿਸ ਧਰਤੀ ਤੇ ਆਇਆ, ਮੈਂ ਪੰਜਾਬੀ ਜਾਇਆ, ਮੈਂ ਪੰਜਾਬੀ ਜਾਇਆ।
ਹੂੰ। ਵਾਹ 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 ਵਾਹ। ਬਾਈ ਬਹੁਤ ਖੂਬਸੂਰਤ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ ਆਉਣ ਵਾਲੇ ਗਾਣਿਆਂ ਲਈ। ਉਮੀਦ ਕਰਦੇ ਹਾਂ ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਸੀਂ ਇਦਾਂ ਹੀ ਪੰਜਾਬ ਲਈ ਸੋਹਣੇ ਸੋਹਣੇ ਗੀਤ ਜਿਹੜਾ ਲਿਖਦੇ ਰਹੋ ਤੇ ਦਰਸ਼ਕਾਂ ਨੂੰ ਸੁਣਾਉਂਦੇ ਰਹੋ। ਸੋ ਦਰਸ਼ਕੋ, ਇਹ ਸੀ ਬਾਈ kinda Aklia. ਬਾਈ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਦੇਸ਼ ਮਾਲਵਾ ਚੈਨਲ ਮੇਰੇ ਲਈ ਇੰਨਾ ਕੀਮਤੀ ਸਮਾਂ ਲੈ ਕੇ ਆਇਆ ਤੇ ਇਹ ਨਾਚੀਜ਼ ਨੂੰ ਤੁਸੀਂ ਲੋਕਾਂ ਦੇ ਰੂਬਰੂ ਕੀਤਾ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਰੱਬ ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ।
ਜੀ, ਬਹੁਤ ਬਹੁਤ ਸ਼ੁਕਰੀਆ। ਬਹੁਤ ਬਹੁਤ ਸ਼ੁਕਰੀਆ ਜੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇੰਟਰਵਿਊ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਔਰ ਸ਼ੇਅਰ ਕਰੋ ਤੇ ਨਾਲ ਦੀ ਨਾਲ ਸਾਡਾ ਚੈਨਲ ਦੇਸ਼ ਮਾਲਵਾ ਇਹਨੂੰ ਫੋਲੋ ਵੀ ਕਰ ਲਓ। ਬਹੁਤ ਬਹੁਤ ਧੰਨਵਾਦ।